ਬਟਾਲਾ ਨਜ਼ਦੀਕ ਪਿੰਡ ਚੈਨੇਵਾਲ ਦੇ ਰਹਿਣ ਵਾਲੇ ਮੇਜਰ ਮਸੀਹ ਦੀ ਸਾਊਦੀ ਅਰਬ ਵਿੱਚ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮੇਜਰ ਮਸੀਹ ਪਿਛਲੇ 5 ਸਾਲ ਤੋਂ ਸਾਊਦੀ ਅਰਬ ਵਿੱਚ ਕੰਮ ਕਰਦਾ ਸੀ ਤੇ ਉੱਥੇ ਟਰਾਲਾ ਡਰਾਈਵਰ ਸੀ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮੇਜਰ ਮਸੀਹ ਦੀ ਮੌਤ ਇੱਕ ਦਰਦਨਾਕ ਹਾਦਸੇ ਵਿੱਚ ਹੋਈ ਹੈ। ਉਨ੍ਹਾਂ ਕਿਹਾ ਕਿ ਮ੍ਰਿਤਕ ਮੇਜਰ ਮਸੀਹ ਆਪਣੇ ਪਿੱਛੇ ਆਪਣੀ ਪਤਨੀ ਅਤੇ 5.5 ਸਾਲਾ ਬੱਚੀ ਨੂੰ ਛੱਡ ਗਿਆ। ਉਨ੍ਹਾਂ ਕਿਹਾ ਕਿ ਮ੍ਰਿਤਕ ਮੇਜਰ ਮਸੀਹ ਨੇ ਅਜੇ ਨਵਾਂ ਘਰ ਹੀ ਬਣਾਇਆ ਸੀ ਤੇ ਉਸ ਘਰ ਵਿੱਚ ਪਹਿਲੀ ਵਾਰ ਛੁੱਟੀ ਲੈ ਕੇ ਨਵੰਬਰ ਵਿੱਚ ਆਉਣਾ ਸੀ। ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਪਾਸੋਂ ਮੰਗ ਕੀਤੀ ਕਿ ਮ੍ਰਿਤਕ ਮੇਜਰ ਮਸੀਹ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਵਿੱਚ ਮਦਦ ਕੀਤੀ ਜਾਵੇ।
ਇਹਨੂੰ 5 ਸਾਲ ਹੋ ਗਏ, ਸਾਊਦੀ ਅਰਬ ਗਿਆ ਸੀ, ਟਰਾਲਾ ਚਲਾਉਂਦਾ ਸੀਗਾ, ਡਰਾਈਵਰ ਸੀਗਾ।
ਕੀ ਘਟਨਾ ਹੋਈ ਉੱਥੇ, ਪਤਾ ਲੱਗਾ?
ਨਹੀਂ, ਕੋਈ ਪਤਾ ਨਹੀਂ ਲੱਗਾ ਜੀ। ਦੱਸਣ ਵਾਲੇ ਨੇ ਦੱਸਿਆ ਜਾਂ ਵੀਡੀਓ 'ਤੇ ਵੇਖਿਆ ਮਾੜਾ ਜਿਹਾ ਵੀ ਆਹ ਟਰਾਲਾ ਪਲਟਿਆ ਤੇ ਉੱਥੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਇੱਥੋਂ ਰਾਜਚੱਕੋਂ ਮੁੰਡਾ ਸੀ, ਉਹਦਾ ਮਾਮਾ ਜੀ ਰਹਿੰਦੇ ਸੀ ਨਾਲ ਉੱਥੇ ਕੰਮ ਕਰਦੇ, ਉਹਨਾਂ ਨੇ ਸਾਨੂੰ ਇੱਥੇ ਦੱਸਿਆ ਕਿ ਇਸ ਤਰ੍ਹਾਂ ਗੱਲਬਾਤ ਹੋਈ।
ਕਿੰਨਾ ਚਿਰ ਹੋ ਗਿਆ ਗਏ ਨੂੰ ਬਾਹਰ?
ਇਹਨੂੰ 5 ਸਾਲ ਉੱਤੇ ਹੋਣ ਡਿਆ, ਸਾਢੇ ਕੁ ਪੰਜ ਸਾਲ ਹੋ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਨੇ ਆ ਜੀ, ਸਾਡੀ ਹੁਣ ਡੈੱਡ ਬਾਡੀ ਹੈ ਜੀ, ਸਾਨੂੰ ਸਰਕਾਰ ਗਾੜੀ ਅਪੀਲ ਆ ਕਿ ਸਾਨੂੰ ਸਾਡੇ ਬੱਚੇ ਦੀ ਬਾਡੀ ਮਿਲ ਜਾਏ ਜਲਦੀ ਤੋਂ ਜਲਦੀ।
ਇੱਕ ਛੋਟੀ ਧੀ ਛੱਡ ਗਿਆ ਮਗਰ।
ਹਾਂਜੀ।
ਉਹਦੇ ਮੂੰਹ ਨਹੀਂ ਵੇਖਿਆ ਧੀ ਦਾ।
ਨਹੀਂ ਵੇਖਿਆ ਜੀ।
ਦੁੱਖ ਕਿਤੇ ਵੱਡਾ ਬਹੁਤ।
ਹਾਂ, ਦੁੱਖ ਬਹੁਤ ਵੱਡਾ ਜੀ, ਸਾਰੇ ਨਗਰ ਨੂੰ ਹੀ ਆ, ਸਾਰਾ ਨਗਰ ਮਦਦ ਕਰਦਾ ਵੀ ਇੱਦਾਂ ਇੱਦਾਂ ਹੋਇਆ।
ਜਵਾਈ ਹੈ। 7 ਸਾਲ ਪਹਿਲੇ ਅਸੀਂ ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ। 2018 5 ਮਾਰਚ ਨੂੰ ਵਿਆਹ ਹੋਇਆ। 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ। 2019 ਦੇ ਵਿੱਚ 10ਵੇਂ ਮਹੀਨੇ ਇਹ ਬਾਹਰ ਗਿਆ, ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ। ਜੋ ਗਿਆ ਕਿ ਮੈਂ ਘਰ ਬਣਾ ਲਾਂਗਾ, ਫਿਰ ਇੱਕ ਹੀ ਵਾਰ ਮੈਂ ਵਾਪਸ ਜਾਵਾਂਗਾ। ਜੋ 5 ਸਾਲ ਦਾ ਗਿਆ, ਵਾਪਸ ਨਹੀਂ ਆਇਆ। ਲੇਕਿਨ ਐਸਾ ਹੁਣ ਸੁਣਿਆ ਕਿ 10ਵੇਂ ਮਹੀਨੇ ਆਉਣ ਵਾਲਾ ਸੀ। ਪਹਿਲਾਂ ਮੈਂ ਸੁਣਿਆ ਕਿ ਛੇਵੇਂ ਸੱਤਵੇਂ ਮਹੀਨੇ ਆਉਣਾ, ਫਿਰ ਸੁਣਨ ਵਿੱਚ ਅੱਠਵਾਂ ਮਹੀਨਾ ਚੜ੍ਹਿਆ ਕਿ ਐਸੀ ਮੰਦਭਾਗੀ ਖਬਰ ਆਈ ਕਿ ਐਕਸੀਡੈਂਟ ਹੋਇਆ, ਜਿੱਥੇ ਮੌਕੇ 'ਤੇ ਹੀ ਉਹਨਾਂ ਦੀ ਮੌਤ ਹੋ ਗਈ। ਸਾਡੇ ਕੋਲ ਫੋਟੋ ਆਈਆਂ, ਹਾਲਾਤ ਦੇਖ ਕੇ ਫੋਟੋਆਂ ਦੇ ਅਸੀਂ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਉਹਦੀ ਮ੍ਰਿਤੂ ਹੋਈ। ਕੁਛ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਛ ਅਸੀਂ ਕਰ ਸਕਦੇ। ਜੋ ਹੁਣ ਇਹੀ ਗੁਹਾਰ ਆ ਕਿ ਜੇ ਸਰਕਾਰ ਚਾਹੇ, ਕੁਛ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇੱਥੇ ਦੀ ਗੌਰਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਤੋਂ ਜਲਦ ਉਹਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਉਹਨਾਂ ਦੇ ਪਿੰਡ ਚੈਨੇਵਾਲ ਪਹੁੰਚਾਈ ਜਾਏ, ਤਾਂ ਕਿ ਅਸੀਂ ਸਾਰੇ ਉਹਨਾਂ ਦੇ ਮਾਂ ਬਾਪ, ਭੈਣ ਭਰਾ, ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਅਤੇ ਅੰਤਿਮ ਉਹਨਾਂ ਦੇ ਜਿਹੜੀ ਰੀਤੀ ਰਿਵਾਜ਼ਾਂ ਦੇ ਨਾਲ ਜਿਹੜਾ ਉਹ ਕਿ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕੀਏ, ਆਪਣੇ ਹੱਥਾਂ ਦੇ ਨਾਲ ਉਹਨਾਂ ਨੂੰ ਵਿਦਾ ਕਰ ਸਕੀਏ। ਇਹੀ ਹੈ ਕਿ ਸਰਕਾਰ ਦੇ ਅੱਗੇ ਗੁਹਾਰ ਹੈ ਕਿ ਜਲਦ ਤੋਂ ਜਲਦ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇਹ ਨੂੰ ਇੰਡੀਆ ਲਿਆਉਣ ਦੀ। ਸਾਡੀ ਇਹੀ ਉਹਨਾਂ ਅੱਗੇ ਬੇਨਤੀ ਹੈ।